ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਝੰਡੂਕੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਜਸਵਿੰਦਰ ਦੇ ਘਰੋਂ ਇੱਕ ਪੰਦਰਾਂ ਵੀਹ ਦਿਨਾਂ ਦੀ ਸੂਈ ਵੀ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਇਹਦੀ ਕੀ ਡਿਟੇਲ ਹੈ। ਨੇੜੇ ਦੇ ਪਿੰਡ ਹੈ ਜੀ ਗਿੱਲ ਗੋਸਲ ਬਾਲਿਆਂ ਵਾਲੀ ਤੇ ਦੂਜੀ ਸਾਈਡ ਭੁੱਚੋ ਮੰਡੀ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆਪਣਾ ਜਿਹੜਾ ਪਿੰਡ ਹੈ ਝੰਡੂਕੇ ਆ ਹਨਾ, ਇਹਦੇ ਨੇੜੇ ਪਿੰਡ ਹੈ ਜੀ ਬਾਲਿਆਂ ਵਾਲੀ ਰਾਮਣਵਾਸ ਹਨਾ?
ਹਾਂਜੀ ਹਾਂਜੀ।
ਠੀਕ ਹੈ। ਘਰੇਲੂ ਕੰਮ ਹੈ?
ਘਰੇਲੂ ਕੰਮ ਹੈ।
ਕਿੰਨੇ ਕੁ ਦੁੱਧ ਵਾਲੀਆਂ ਗਾਵਾਂ ਜਿਵੇਂ ਮਤਲਬ ਤੁਸੀਂ ਰੱਖੀ ਬੈਠੇ ਹੋ?
ਤੇਤੀ, ਚੌਂਤੀ, ਅਠਾਈ ਵਾਲੀ ਹੈ ਜੀ ਕੋਈ।
ਠੀਕ ਹੈ, ਤੇਤੀ, ਚੌਂਤੀ, ਅਠਾਈ।
ਹਾਂਜੀ।
ਠੀਕ ਹੈ। ਹੁਣ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹਨਾ, ਸੋਹਣੇ ਕੱਦ ਕਾਠ ਵਾਲੀ, ਤੇ ਇਹਦਾ ਕਿਹੜਾ ਸੂਆ ਜੀ?
ਤੇ ਤੀਜਾ ਸੂਆ ਹੈ।
ਤੀਜਾ ਸੂਆ, ਸੂਈ ਵੀ ਹੈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਜਿਹੜੇ ਸੂਈ ਨੂੰ?
ਇਹਨੂੰ ਅਠਾਰਾਂ ਦਿਨ ਹੋ ਗਏ।
ਅਠਾਰਾਂ ਕੁ ਦਿਨ। ਮਗਰ ਬੱਚਾ?
ਅੱਛਾ ਹੈ।
ਓਕੇ। ਤੇ ਕਿੰਨਾ ਕੁ ਇਹਨੇ ਦੁੱਧ ਕੱਢਿਆ ਜੀ ਪਿਛਲੇ ਸੂਏ?
ਪਿਛਲੇ ਸੂਏ ਛੱਬੀ ਲੀਟਰ ਸੀਗੇ ਜੀ।
ਠੀਕ ਹੈ।
ਹੁਣ ਉੱਨੀ ਲੀਟਰ ਤੇ ਤਿਆਰ ਹੈ।
ਉੱਨੀ ਲੀਟਰ ਤੇ ਤਿਆਰ ਹੈ।
ਤਿਆਰ ਹੈ।
ਬੇਇੱਜ਼ਤੀ ਗਰਮੀ ਕਰਕੇ ਘਟੀ ਹੈ।
ਗਰਮੀ ਦੇ ਕਾਰਨ ਉਹ ਥੋੜ੍ਹਾ ਜਿਹਾ ਘੱਟ ਗਿਆ।
ਠੀਕ ਹੈ। ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦਿਓ ਜੀ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼, ਸੋਹਣਾ ਹਵਾਨਾ ਤੇ ਦੁੱਧ ਬਾਈ ਕਹਿੰਦਾ ਵੀ ਉੱਨੀ ਲੀਟਰ ਜਿਹੜਾ ਤਿਆਰ ਹੈ। ਇਹਨੂੰ ਤੋੜ ਦਿਓ ਜਿੱਦਾਂ ਲੰਬੀ। ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਗਰਮੀ ਝੱਲਣ ਵਾਲੀ ਹੈ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਆਉਣੀ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਅਠਾਰਾਂ ਵੀਹ ਦਿਨਾਂ ਦੀ ਮਿੱਤਰੋ ਬਾਈ ਕਹਿੰਦਾ ਵੀ ਸੂਈ ਵੀ ਆ, ਮਗਰ ਵੱਛਾ ਤੇ ਉੱਨੀ ਲੀਟਰ ਬਾਈ ਕਹਿੰਦਾ ਵੀ ਜਿਹੜਾ ਦੁੱਧ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਰੇਟ ਫਿਰ ਇਹਦਾ ਕੀ ਕਰਤਾ ਜੀ?
ਰੇਟ ਅੱਸੀ ਹਜ਼ਾਰ।
ਮਾਨਤਾਨ
ਮਾਨਤਾਨ ਥੋੜਾ ਘਣਾ ਕਰ
ਕਰ ਦਿਓਗੇ। ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਪਚਾਸੀ।
ਹਾਂਜੀ।
ਅਠਾਨਵੇਂ ਸੱਤ ਪਚਾਸੀ।
ਅਠਾਨਵੇਂ ਸੱਤ ਪਚਾਸੀ।
ਪੈਂਤੀ ਦੋ ਛੱਤੀ।
ਪੈਂਤੀ ਦੋ ਛੱਤੀ।
ਹਾਂਜੀ।